ਨਹੀਂ ਯਾਰ, ਹਰ ਵਾਰੀ ਇਨਸਾਨ ਦੇ ਇਕੱਲੇ ਰਹਿਣ ਦਾ ਮਤਲਬ ਡਿਪਰੈਸ਼ਨ ਹੀ ਥੋੜ੍ਹੀ ਹੁੰਦਾ। ਕਈ ਵਾਰ ਇਨਸਾਨ ਇਕੱਲਾ ਰਹਿ ਕੇ ਵੀ ਜ਼ਿੰਦਗੀ 'ਚ ਬਹੁਤ ਕੁਝ ਸਿੱਖਦਾ ਹੈ, ਨਵਾਂ ਸਿੱਖਦਾ, ਆਪਣੇ ਆਪ ਤੇ ਕੰਮ ਕਰਦਾ ਹੈ, ਆਪਣੀ ਐਨਰਜੀ ਯੂਟਿਲਾਈਜ਼ ਕਰਦਾ, ਨਵੀਆਂ ਚੀਜ਼ਾਂ ਸਿੱਖਦਾ ਹੈ। ਬਸ ਉਹ ਗੱਲ ਅਲੱਗ ਹੈ ਕਿ ਆਦਤ ਨਹੀਂ ਪੈਣੀ ਚਾਹੀਦੀ ਇਹਦੀ। ਔਰ ਬੜੀ ਖੂਬਸੂਰਤ ਗੱਲ ਕਿਸੇ ਨੇ ਕਹੀ ਹੈ ਕਿ ਜੋ ਜੋ ਬਾਰ-ਬਾਰ ਆਪਣੇ ਦਿਮਾਗ 'ਚ ਠਹਿਰਾਉਂਗੇ ਨਾ, ਉਹ ਇੱਕ ਛੋਟਾ ਜਿਹਾ ਵਰਡ ਸੀਡ ਪੇੜ ਬਣ ਜਾਏਗਾ। ਹਾਏ ਮੈਂ ਇਕੱਲਾ, ਮੈਨੂੰ ਕੋਈ ਪੁੱਛਦਾ ਨਹੀਂ। ਔਰ ਜ਼ਰੂਰੀ ਨਹੀਂ ਹਰ ਵਾਰੀ ਇਕੱਲੇ ਰਹਿਣ ਦਾ ਮਤਲਬ ਇੱਕ ਤੁਹਾਡਾ ਡਿਪਰੈਸ਼ਨ ਵਰਡ ਹੀ ਹੈ, ਹਾਏ ਮੈਂ ਇਕੱਲਾ, ਹਾਏ ਮੈਂ ਇਕੱਲਾ। ਤੇ ਇਹਦੀ ਜਗ੍ਹਾ ਕਹੋ, ਉਹ ਯਾਰ ਮੈਂ ਇਕੱਲਾ ਹੀ ਬਹੁਤ ਹਾਂ, ਮੈਂ ਇਕੱਲਾ ਹੀ ਲੜ ਜਾਣਾ ਸਾਰੇ ਹਾਲਾਤਾਂ ਨਾਲ। ਤੁਹਾਨੂੰ ਕਿਸੇ ਨੇ ਸ਼ਾਬਾਸ਼ੀ ਥੋੜ੍ਹੀ ਦੇਣੀ ਆ ਕੇ, ਸ਼ਾਬਾਸ਼ ਪੁੱਤ ਉੱਠ ਚੱਲ। ਆਪਣੇ ਆਪ ਨੂੰ ਉੱਠ ਕੇ ਤਕੜੇ ਹੋ ਕੇ ਚੱਲਣਾ ਪੈਣਾ। ਔਰ ਇਸ ਦੁਨੀਆ 'ਚ ਹਰ ਕੋਈ ਉੱਠ ਕੇ ਤੁਰਦਾ ਹੈ ਯਾਰ। ਉਹ ਗੱਲ ਅਲੱਗ ਹੈ ਕਿ ਸਾਨੂੰ ਆਪਣੀ ਜ਼ਿੰਦਗੀ 'ਚ ਆਪ ਹੀ ਬਹੁਤ ਵੱਡੇ ਸੰਘਰਸ਼ੀ ਲੱਗਦੇ ਆ, ਕਿਉਂਕਿ ਅਸੀਂ ਕਿਸੇ ਹੋਰ ਦੇ ਦੁੱਖ ਸੁਣੇ ਨਹੀਂ ਨਾ। ਕਈ ਵਾਰ ਆਪਣੀ ਲਾਈਫ ਕੰਪੈਰੀਜ਼ਨ ਤਾਂ ਕਰੋ। ਇੱਕ ਮਰੀਜ਼ ਬੰਦੇ ਨੂੰ ਜਾ ਕੇ ਪੁੱਛੋ ਨਾ ਕਿ ਇੱਕ ਚੰਗੀ ਸਿਹਤ ਹੋਣ ਦਾ ਫਾਇਦਾ ਕੀ ਹੈ। ਇੱਕ ਘਰ ਵਾਲੇ ਇਨਸਾਨ ਨੂੰ ਪੁੱਛੋ ਨਾ ਕਿ ਘਰ ਨਾ ਹੋਣਾ ਕੀ ਹੈ। ਇੱਕ ਜੌਬਲੈਸ ਬੰਦੇ ਨੂੰ ਪੁੱਛੋ ਨਾ ਜੌਬ ਹੋਣਾ ਕੀ ਹੈ। ਇੱਕ ਪੈਦਲ ਬੰਦੇ ਨੂੰ ਪੁੱਛੋ ਰਿਕਸ਼ਾ ਕੀ ਹੁੰਦਾ, ਸਾਈਕਲ ਕੀ ਹੁੰਦਾ। ਤੇ ਫਿਰ ਬੂਟਾਂ ਵਾਲਿਆਂ ਨੂੰ ਪੁੱਛੋ ਕਿ ਬਿਨਾਂ ਬੂਟ ਤੋਂ ਕੀ ਹੁੰਦਾ, ਬਿਨਾਂ ਪੈਰਾਂ ਵਾਲੇ ਵੀ ਨੇ, ਬੜਾ ਕੁਛ ਹੈ। ਬਾਕੀ ਤੁਸੀਂ ਦੱਸੋ ਤੁਹਾਡੇ ਕੀ ਵਿਚਾਰ ਨੇ? ਤੁਸੀਂ ਇਕੱਲੇ ਹੀ ਹੋ ਕਿ ਨਾਲ? ਬਸ ਧਿਆਨ ਰੱਖਿਓ ਇਕੱਲੇ ਰਹਿਣ ਦੀ ਆਦਤ ਨਾ ਪੈ ਜਾਵੇ, ਫਿਰ ਤੁਹਾਨੂੰ ਕਿਸੇ ਦੀ ਲੋੜ ਨਹੀਂ ਪੈਂਦੀ, ਫਿਰ ਤੁਸੀਂ ਇਕੱਲੇ ਹੀ ਗਾਹ ਪਾਈ ਫਿਰਦੇ ਹੋ। ਕਿਹੜਾ ਕਿਹੜਾ ਮੇਰੇ ਵਾਂਗ ਇਕੱਲਾ ਗਾਹ ਪਾ ਰਿਹਾ? ਤੇ ਜੇ ਨਾਲ ਤਾਂ ਵੀ ਦੁਨੀਆ ਖੂਬਸੂਰਤ ਹੈ, ਇਕੱਲੇ ਹੋ ਤਾਂ ਤਾਂ ਵੀ ਕੋਈ ਘਬਰਾਉਣ ਦੀ ਗਮ ਦੀ ਗੱਲ ਨਹੀਂ ਹੈਗੀ।